ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਸਾਡੇ ਪੂਰੀ ਵੀਡੀਓ ਤੁਸੀਂ Grewal poultry king YouTube channel ਤੇ ਦੇਖ ਸਕਦੇ ਹੋ ਜੀ। ਸਾਡੇ ਕੋਲੇ ਨਾ ਆਰ ਆਈ ਆਰ ਮੁਰਗੇ ਨੇ ਤੇ ਬਾਕੀ ਸਾਡੇ ਕੋਲੇ ਕੜਕਨਾਥ ਸਿਰਫ ਦੋ ਮੁਰਗੀਆਂ ਤੇ ਇੱਕ ਕੜਕਨਾਥ ਮੁਰਗਾ ਹੈ ਸਾਡੇ ਕੋਲੇ। ਠੀਕ ਹੈ ਜੀ, ਉਹ ਵੀ ਦਿਖਾਉਣੇ ਆ। ਆਹ ਸਾਡਾ ਕੜਕਨਾਥ ਮੁਰਗਾ ਹੈ, ਦੇਖ ਸਕਦੇ ਹੋ ਤੁਸੀਂ ਕੜਕਨਾਥ ਮੁਰਗਾ, ਜਿਹੜਾ ਜੰਗਲੀ ਬਰਡ ਹੁੰਦੇ ਨੇ ਇਹ ਕੜਕਨਾਥ ਮੁਰਗੇ ਜਾਂ ਮੁਰਗੀਆਂ। ਆਂਧਰਾ ਪ੍ਰਦੇਸ਼ ਦੀ ਬਰੀਡ ਹੈ ਇਹ ਤੇ ਬਹੁਤ ਹੀ ਹੈਲ ਆਹ ਹੁੰਦਾ ਜੀ ਇਹ ਤਾਕਤਵਰ। ਜੇ ਇਹਦਾ ਮੀਟ ਵੀ ਖਾਂਦੇ ਆ ਤਾਂ ਦੱਸੂਗਾ ਵੀ ਮੈਂ ਹੈਗਾ, ਠੀਕ ਹੈ ਨਾ, ਵੀ ਮੇਰੇ 'ਚ ਕੋਈ ਕਲਾ ਹੈਗੀ ਹੈ। ਗਰਮ ਵੀ ਹੈ, ਠੰਡ ਨਹੀਂ ਲੱਗੂਗੀ ਤੁਹਾਨੂੰ ਤੇ ਕੋਈ ਵੀ ਬਿਮਾਰੀ ਨਹੀਂ ਲੱਗੂਗੀ ਇਹ ਖਾ ਕੇ ਜਾਂ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਇਹਦੇ ਆਂਡੇ ਨੇ ਜਿਹੜੇ, ਇਹ ਕੜਕਨਾਥ ਮੁਰਗੀ ਹੈ, ਇਹ ਵੀ ਕੜਕਨਾਥ ਮੁਰਗੀ ਹੈ। ਇਹ ਸਪੈਸ਼ਲ ਰੱਖੀਆਂ ਹੋਈਆਂ ਨੇ ਸਾਡੀਆਂ, ਆਪਣੇ ਲਈ ਰੱਖੀਆਂ ਸੀ। ਪਰ ਹੁਣ ਥੋੜ੍ਹਾ ਜਿਹਾ ਤਾਂ ਇਹ ਹੈ ਵੀ ਇੱਕ ਤਾਂ ਸਾਫ ਸਫਾਈ ਸੈੱਟ ਦੀ ਕਰਕੇ ਚੂਚਾ ਇਹਦੇ 'ਚ ਸ਼ਿਫਟ ਹੋਣਾ ਹੈ। ਇਹਦੇ 'ਚ ਚੂਚੇ ਪਾਰਟ ਜਿਵੇਂ ਬਲੈਕ ਐਸਟਰਲੋਪ, ਆਰ ਆਈ ਆਰ ਜਾਂ ਹੋਰ ਬਰੀਡਾਂ ਜਿਹੜੀਆਂ ਵੀ ਕੜਕਨਾਥ ਵਗੈਰਾ, ਉਹ ਇੱਥੇ ਰੱਖੇ ਜਾਣਗੇ। ਜ਼ਿਆਦਾਤਰ ਇੱਥੋਂ ਸੇਲ ਕਰਿਆ ਕਰਾਂਗੇ ਜਿਹੜੀ ਹੈਚਰੀ ਤੋਂ ਸ਼ਿਫਟ ਕਰਕੇ, ਕਿਉਂਕਿ ਇੱਥੇ ਜ਼ਿਆਦਾਤਰ ਮੇਰੇ ਕੋਲੇ ਮਿਲਣ ਜਾਂ ਟ੍ਰੇਨਿੰਗ ਲੈਣ ਬਾਈ ਇੱਥੇ ਹੀ ਆਏ ਆਉਂਦੇ ਨੇ ਨੌਜਵਾਨ। ਤੇ ਦੇਖੋ, ਇਹ ਮੇਰੇ ਘਰੇ ਹੀ ਹੈ, ਮੈਂ ਇੱਕ ਸੈਟਅਪ ਕੀਤਾ ਹੋਇਆ। ਇਹ ਇਹ ਕੜਕਨਾਥ ਮੁਰਗਾ ਮੁਰਗੀਆਂ ਨੇ ਜਿਹੜੇ, ਇਹਨਾਂ ਦੀ ਕਲਾ ਇਹ ਹੈ ਵੀ ਆਂਡੇ ਇਹਨਾਂ ਦੇ ਵੀ ਬਹੁਤ, ਆਂਡੇ ਵੀ ਬਹੁਤ ਤਾਕਤਵਰ ਆਂਡੇ ਹੁੰਦੇ ਨੇ। ਆਂਡਾ ਇਹਦਾ ਮਹਿੰਗਾ ਵਿਕਦਾ ਹੈ ਤੇ ਪਰ ਤਾਕਤ ਬਹੁਤ ਹੁੰਦੀ ਹੈ ਇਹਦੇ ਆਂਡੇ 'ਚ। ਦੱਸਦਾ ਉਹ ਵੀ ਆਂਡਾ ਵੀ ਮੈਂ ਹੈਗਾ, ਤੇ ਆਮ ਆਂਡੇ ਤੋਂ ਥੋੜ੍ਹਾ ਜਿਹਾ ਛੋਟਾ ਹੁੰਦਾ। ਪਰ ਹੁਣ ਮੁਰਗੇ ਬਾਕੀ ਹੋਰ ਹੈ, ਇਸ ਤੋਂ ਇਲਾਵਾ ਜਿਨ੍ਹਾਂ ਨੇ ਵੀ ਵੱਧ ਮੁਰਗੇ ਲੈਣੇ ਨੇ ਜਾਂ ਜ਼ਿਆਦਾ ਕੁਆਂਟਿਟੀ 'ਚ ਮੁਰਗੀਆਂ ਲੈਣੀਆਂ ਨੇ, ਭਾਵੇਂ ਕਿਸੇ ਨੇ ਹਜ਼ਾਰ ਮੁਰਗੀ ਲੈਣੀ ਹੈ, ਪੰਜ ਸੌ ਲੈਣੀ ਹੈ, ਸੌ, ਦੋ ਸੌ, ਪੰਜਾਹ ਪੀਸ, ਠੀਕ ਹੈ, ਉਹ ਤੁਸੀਂ ਬੁਕਿੰਗ ਕਰਵਾ ਸਕਦੇ ਹੋ, ਉਹ ਵੀ ਮਿਲ ਜਾਣਗੇ ਤੁਹਾਨੂੰ। ਪਰ ਹੁਣ ਦੇਖੋ, ਆਹ ਕੜਕਨਾਥ ਜੇ ਕਿਸੇ ਨੂੰ ਲੋੜ ਹੈ, ਬਹੁਤ ਹੀ ਸ਼ੌਂਕ ਨਾਲ ਇਹ ਪਾਲਿਆ ਹੋਇਆ ਮੁਰਗਾ ਤੇ ਮੁਰਗੀਆਂ ਨੇ, ਇਹ ਤੁਹਾਨੂੰ ਮਿਲ ਜਾਣਗੀਆਂ ਜੀ। ਇਹਨਾਂ ਦੀ ਸਾਈਨਿੰਗ ਦੇਖੋ, ਹਰਾ ਚਾਰਾ ਵੀ ਖਾਂਦੇ ਨੇ, ਜੰਗਲੀ ਬਾਰਡ ਹੁੰਦੇ ਨੇ ਨਾ। ਇਹਨਾਂ ਬਾਰੇ ਅੱਜ ਤਾਂ ਜਾਣਕਾਰੀ ਦੇ ਰਹੇ ਹਾਂ ਬਈ ਮੈਡੀਸਨ ਲੈਣ ਦੀ ਲੋੜ ਨਹੀਂ। ਜੇ ਤੁਹਾਨੂੰ ਕੋਈ ਦਿੱਕਤ ਹੈ ਤਾਂ ਕੜਕਨਾਥ ਦਾ ਮੀਟ ਖਾ ਲਓ ਜਾਂ ਕੜਕਨਾਥ ਦੇ ਆਂਡੇ ਖਾ ਲਓ, ਠੀਕ ਹੈ। ਕਰੋਨਾ ਟਾਈਮ ਇਹ ਬਰੀਡ ਜ਼ਿਆਦਾ ਇਹਦੇ ਆਂਡੇ ਵਰਤੇ ਗਏ ਨੇ ਤੇ ਜਿਨ੍ਹਾਂ ਨੂੰ ਵੀ ਲੋੜ ਹੈ ਉਹ ਲੈ ਸਕਦੇ ਹੋ। ਅੱਗੇ ਇਹਦੇ ਚੂਚੇ ਵੀ ਤੁਹਾਨੂੰ ਦੇਵਾਂਗੇ ਕੜਕਨਾਥ ਦੇ, ਜੇ ਕਿਸੇ ਨੂੰ ਲੋੜ ਹੋਊਗੀ ਮਿਲ ਜਾਣਗੇ ਸਾਡੇ ਕੋਲੋਂ। ਤੇ ਆਰ ਆਈ ਆਰ ਦੇ ਚੂਚੇ ਮਿਲ ਜਾਣਗੇ ਤੇ ਬਲੈਕ ਐਸਟਰਲੋਪ ਦੇ। ਇਹ ਆਂਧਰਾ ਪ੍ਰਦੇਸ਼ ਦੀ ਜੰਗਲੀ ਬਰੀਡ ਹੈ ਜਿਹੜੀ ਉੱਥੇ ਆਮ ਪਾਈ ਜਾਂਦੀ ਹੈ ਜੰਗਲਾਂ ਦੇ ਵਿੱਚ, ਉੱਥੋਂ ਇਹ ਅੱਗੇ ਆਪਣੇ ਫਾਰਮਾਂ ਤੇ ਆਈ ਹੈ ਬਰੀਡ। ਮੁਰਗੇ ਦੀ ਸਾਈਨਿੰਗ ਦੇਖੋ ਤੁਸੀਂ, ਕਿੰਨੀ ਜ਼ਿਆਦਾ ਸਾਈਨਿੰਗ ਹੈ ਇਹਦੀ।
ਕਿਉਂਕਿ ਪਾਲਿਆ ਵੀ ਆਪਣਾ ਸ਼ੌਂਕ ਨਾਲ ਹੋਇਆ। ਜੇ ਕਿਸੇ ਸ਼ੌਂਕੀ ਬੰਦੇ ਨੂੰ ਲੋੜ ਹੈ ਤਾਂ ਉਹ ਕੜਕਨਾਥ ਮੁਰਗਾ ਤੇ ਦੋ ਮੁਰਗੀਆਂ ਸਾਡੇ ਤੋਂ ਲੈ ਸਕਦਾ ਹੈ। ਤੇ ਜ਼ਿਆਦਾ ਕੁਆਂਟੀਟੀ 'ਚ ਕਿਸੇ ਨੂੰ ਆਰ ਆਈ ਆਰ ਜਾਂ ਬਲੈਕ ਐਸਟਰਲੋਪ ਚਾਹੀਦੇ, ਉਹ ਮਿਲ ਜੂ। ਇਸ ਤੋਂ ਇਲਾਵਾ ਬੱਕਰੇ ਤੇ ਮੁਰਗੇ ਦਾ ਅਚਾਰ, ਮੱਛੀ ਦਾ ਅਚਾਰ ਸਾਡੇ ਕੋਲੋਂ ਮਿਲ ਜੂਗਾ ਜੀ ਤੁਹਾਨੂੰ, ਜਿੰਨੀ ਵੀ ਲੋੜ ਹੈ। ਦੋ ਕਿੱਲੋ, ਪੰਜ, ਦਸ ਕਿੱਲੋ, ਵੀਹ ਕਿੱਲੋ ਪਹੁੰਚ ਵੀ ਅਸੀਂ ਕਰ ਦਿੰਦੇ ਹਾਂ ਜਿੱਥੇ ਤੁਹਾਨੂੰ ਲੋੜ ਹੈ ਜੀ। ਠੀਕ ਹੈ ਜੀ। ਤੇ ਇਹ ਬਾਕੀ ਦੇਸੀ ਚੂਚਾ ਸੇਲ ਕਰਦੇ ਹਾਂ, ਜਿਹਨੂੰ ਚਿਕਸ ਵੀ ਕਹਿੰਦੇ ਹਾਂ ਅਸੀਂ ਇੰਗਲਿਸ਼ ਦੇ ਵਿੱਚ। ਦੇਸੀ ਚਿਕਸ ਅਸੀਂ ਸੇਲ ਕਰਦੇ ਹਾਂ, ਉਹ ਤੁਹਾਨੂੰ ਮਿਲ ਜਾਣਗੇ ਜੀ। ਬੁਕਿੰਗ ਕਰਵਾ ਲਓ। ਚਿਕਸ ਦੀ ਟ੍ਰੇਨਿੰਗ ਫ੍ਰੀ ਦੇ ਰਹੇ ਹਾਂ ਅਸੀਂ, ਜਿਨ੍ਹਾਂ ਨੇ ਨਵਾਂ ਸਮ ਕੰਮ ਸ਼ੁਰੂ ਕਰਨਾ ਹੈ ਤੇ ਉਹ ਸਾਡੇ ਤੋਂ ਟ੍ਰੇਨਿੰਗ ਵੀ ਦਿੱਤੀ ਜਾਊਗੀ ਤੁਹਾਨੂੰ। ਠੀਕ ਹੈ ਜੀ। ਬੁਕਿੰਗ ਕਰਵਾਈ ਹੁੰਦੀ ਹੈ ਨਾ ਜਿਹੜੇ ਵੀਰਾਂ ਨੇ, ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਊਗੀ ਫ੍ਰੀ। ਸਾਡਾ ਇਹ ਉਪਰਾਲਾ ਕੀਤਾ ਗਿਆ ਤੇ ਤੁਸੀਂ ਸਾਡੇ ਤੋਂ ਫ੍ਰੀ ਟ੍ਰੇਨਿੰਗ ਲੈ ਸਕਦੇ ਹੋ। ਸਾਡੇ ਕੋਲੋਂ ਦੇਸੀ ਚੂਚਾ ਵੀ ਮਿਲਦਾ। ਠੀਕ ਹੈ ਜੀ।